ਅੱਜ TarnTaran ਨੇੜੇ ਪਿੰਡ ਬਾਕੀਪੁਰ ਵਿਖੇ ਜਵਾਈ ਨਿਸ਼ਾਨ ਸਿੰਘ ਵਾਸੀ ਵਜੀਦਪੁਰ ਨੇ ਆਪਣੀ ਸੱਸ ਜਗੀਰ ਕੌਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੇ TarnTaran ਥਾਣਾ ਸਦਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ TarnTaran ਦੇ ਸਿਵਲ ਹਸਪਤਾਲ ਭੇਜ ਦਿੱਤਾ ਅਤੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ।
ਇਹ ਜੀ ਜਗੀਰ ਕੌਰ ਪਿੰਡ ਬਾਕੀਪੁਰ ਤੋਂ ਪਤਨੀ ਸਰਦਾਰ ਮੁਖਤਾਰ ਸਿੰਘ, ਜਿਨ੍ਹਾਂ ਦੀ ਪਹਿਲੋਂ ਕਾਫੀ ਸਮਾਂ ਡੈਥ ਹੋ ਗਈ ਸੀ, ਤੇ ਉਹਨਾਂ ਨੇ ਆਪਣੀ ਬੇਟੀ ਦਾ ਵਿਆਹ ਜਿਹੜਾ ਬਜੀਦਪੁਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੀਤਾ ਸੀ। ਕੱਲ੍ਹ ਰਾਤ ਲਗਾਤਾਰ ਪਿਛਲੇ ਸਮੇਂ ਤੋਂ ਇਹਨਾਂ ਦਾ ਜਿਹੜਾ ਜਵਾਈ ਸੀ ਨਿਸ਼ਾਨ ਸਿੰਘ, ਇਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ ਸੀ। ਇਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ 3 ਲੱਖ ਰੁਪਈਆ ਉਹਨੂੰ ਪਹਿਲੋਂ ਵੀ ਦਿੱਤਾ ਸੀ, ਪਰ ਲਗਾਤਾਰ ਕੁੜੀ ਨੂੰ ਜਿਹੜਾ ਟਾਰਚਰ ਕਰਦਾ ਸੀ ਤੇ ਕੱਲ੍ਹ ਪਰਸੋਂ ਜਿਹੜਾ ਕੁੜੀ ਦੇ ਨਾਲ ਝਗੜਾ ਕਰਕੇ ਉਹਨੂੰ ਆਪਦੇ ਪੇਕੇ ਪਿੰਡ ਬਾਕੀਪੁਰ ਘੱਲ ਦਿੱਤਾ, ਤਾਂ ਕੱਲ੍ਹ ਵਾਪਸ ਪਿੱਛੇ ਆਪ ਵੀ ਆ ਗਿਆ। ਤੇ ਇਹ ਜਗੀਰ ਕੌਰ ਤੇ ਇਹਨਾਂ ਦੀ ਬੇਟੀ ਜਿਹੜੀ ਕਵਲਜੀਤ ਕੌਰ ਦੋਵੇਂ ਹੀ ਘਰ ਦੇ ਵਿੱਚ ਸੀ ਤੇ ਆਉਂਦਾ ਹੀ ਆਪਣੇ ਜਿਹੜਾ ਸੀ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੋ ਜਿਹੜੇ ਫਾਇਰ ਵਾ ਪਹਿਲੋਂ ਇਹਨਾਂ ਦੇ ਉੱਤੇ ਕੀਤੇ ਤੇ ਤੀਸਰਾ ਫਾਇਰ ਜਿਹੜਾ ਵਾ ਪਹਿਲੋਂ ਲੜਕੀ ਨੂੰ ਮਾਰਨ ਲੱਗਾ, ਲੜਕੀ ਭੱਜ ਕੇ ਅੱਗੇ ਨੂੰ ਹੋ ਗਈ, ਅੰਦਰ ਨੂੰ ਹੋ ਗਈ ਆ। ਤੇ ਉਹਦੀ ਜਿਹੜੀ ਮਾਤਾ ਸੀ ਜਗੀਰ ਕੌਰ, ਉਹ ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਸੀ ਤੇ ਖੜੋਤੇ ਨੇ ਉਹਦੇ ਫਾਇਰ ਮਾਰਿਆ ਜਿਹੜਾ ਛਾਤੀ ਦੇ ਨਾਲ ਦੀ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ ਹੈ ਜੀ। ਅਸੀਂ ਮੰਗ ਕਰਦੇ ਹਾਂ ਜੀ ਸਰਕਾਰ ਤੋਂ, ਐਸਐਸਪੀ ਸਾਹਿਬ TarnTaran ਤੋਂ ਵੀ ਇਹਨੂੰ ਦੋਸ਼ੀ ਨੂੰ ਨਿਸ਼ਾਨ ਸਿੰਘ ਨੂੰ ਫੜ ਕੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਾਂ ਜਿਹੜੀ ਆ ਤਾਂ ਜੋ ਜਿਹੜੀਆਂ ਲੋਕਾਂ ਦੀਆਂ ਧੀਆਂ ਭੈਣਾਂ ਵਾ ਦਾਜ ਦਹੇਜ ਦੀ ਬਲੀ ਨਾ ਚੜ੍ਹ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਅੱਗੇ ਤੋਂ ਜਿਹੜੀ ਇਹੋ ਜਿਹੇ ਹੈਗੇ ਆ ਇਹ ਲੋਕ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਇੱਦਾਂ ਦੀਆਂ ਵਾਰਦਾਤਾਂ ਨਾ ਹੋਣ ਜੀ। ਲੜਕੀ ਦੀ ਸ਼ਾਦੀ ਹੋਈ ਨੂੰ 10 ਸਾਲ ਤੋਂ ਉੱਪਰ ਹੋ ਗਿਆ ਜੀ। 9 ਸਾਲ ਦਾ ਇਹਨਾਂ ਦਾ ਇੱਕ ਬੇਟਾ ਵਾ ਜਿਹੜਾ ਇਹਦੇ ਕੋਲ ਆ ਬੇਟੀ ਦੇ, ਉਹਨੂੰ ਲੈ ਕੇ ਆਈ ਆ ਜੀ ਪੇਕੇ ਪਰਿਵਾਰ। ਇਹ ਲੜਕੀ ਦੇ ਪਿਓ ਦੀ ਪਹਿਲੋਂ ਡੈਥ ਹੋ ਗਈ ਆ ਜੀ, ਮਾਂ ਦਾ ਕੱਲ੍ਹ ਕਤਲ ਹੋ ਗਿਆ। ਬੜੀ ਮਾੜੀ ਘਟਨਾ ਜਿਹੜੀ ਵਾਪਰੀ ਆ ਤੇ ਬਹੁਤ ਬੁਰੀ ਹਾਲਤ ਆ ਜੀ ਪਰਿਵਾਰ ਦੇ। ਤੇ 3 ਲੱਖ ਰੁਪਈਆ ਪਹਿਲੋਂ ਇਹਨਾਂ ਨੇ ਨਿਸ਼ਾਨ ਸਿੰਘ ਨੇ ਇਹਨਾਂ ਦੇ ਕੋਲੋਂ ਹੱਥ ਆਧਾਰ ਕਰਕੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਲਿਆ ਸੀ, ਉਹ ਵੀ ਇਹਨਾਂ ਨੇ ਛੱਡੇ ਹੋਏ ਸੀ, ਪਰ 5 ਲੱਖ ਰੁਪਈਏ ਦੀ ਹੋਰ ਮੰਗ ਕਰਦਾ ਸੀ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।